ਆਹ ਸਪਲਾਈ ਕਰਤਾ। ਹੁਣ ਜੇ ਕੱਲੀ ਸਰਕਾਰ ਦੀ ਜ਼ਿੰਮੇਵਾਰੀ ਤਾਂ ਹੈ ਜੇ ਸਰਕਾਰੀ ਠੇਕੇ ਤੋਂ ਲੈ ਕੇ ਬੰਦਾ ਮਰਿਆ ਹੋਵੇ।
ਨਹੀਂ ਨਹੀਂ ਸਰ, ਮੈਂ ਨਹੀਂ, ਇੱਕ ਮਿੰਟ, ਇਹ ਗੱਲ ਤੁਹਾਡੀ ਰੋਕ
ਗੱਲ ਤੁਹਾਡੀ ਸਮਝਣ ਵਾਲੀ ਹੈ ਜੀ।
ਮੰਤਰੀ ਸਾਹਿਬ, ਗੱਲ ਇਹ ਹੈ ਵੀ ਦੇਖੋ, ਸਰਕਾਰ ਜ਼ਿੰਮੇਵਾਰ ਨਹੀਂ ਪਰ ਇੱਕ ਮਿੰਟ, ਜਦੋਂ ਜਿਹੜੀ
ਸਮਝ ਰਿਹਾ ਕੋਈ ਗੱਲ ਨਹੀਂ ਭਰਾਵਾ, ਤੂੰ ਚੁੱਪ ਰਹਿ, ਅਸੀਂ ਕਰਦੇ ਹਾਂ ਗੱਲ ਜਥੇਬੰਦੀ ਵੱਲੋਂ।
ਸਰਕਾਰ ਦਾ ਜਿਹੜਾ ਮਜ਼ਦੂਰਾਂ ਪ੍ਰਤੀ ਰਵੱਈਆ ਹੈ, ਉਹ ਜਾਣੀ ਕਿ ਬਹੁਤ ਮਾੜਾ ਪੱਖ ਹੈ ਜਿਹੜਾ ਅਸੀਂ ਦੇਖਣ ਨੂੰ ਮਿਲਿਆ। ਪੰਜਾਬ ਦਾ ਮੁੱਖ ਮੰਤਰੀ, ਤੁਸੀਂ ਸਾਡੇ ਮੰਤਰੀ, ਤੁਸੀਂ ਆਏ ਹੋ ਸਾਡੇ ਘਰੇ, ਸੁਣ ਤਾਂ ਲਓ ਗੱਲ। ਮੰਤਰੀ, ਮੁੱਖ ਮੰਤਰੀ ਜਦੋਂ
ਨਹੀਂ ਕਿ ਇਹੀ ਹੋ ਸਕਦਾ ਰਾਜੇ, ਫਿਰ ਹੋਰ ਕੀ ਹੋ ਸਕਦਾ? ਸਾਡੇ ਬੰਦੇ ਤਾਂ ਸਰਕਾਰ ਨੂੰ ਹੀ ਮਾਰਤੇ। ਉੱਥੇ ਇੱਕ ਘਰ 'ਚ ਦੋ ਦੋ ਮੌਤਾਂ ਹੋ ਗਈਆਂ ਜੀ, ਸਾਡੇ ਦੋ ਮੌਤਾਂ ਹੋ ਗਈਆਂ, ਦੋ ਬੇਟੇ ਇੱਧਰ, ਦੋ ਜਣੇ ਇੱਧਰ ਪਏ ਨੇ ਚਾਚਾ ਭਤੀਜਾ।
ਦਾਰੂ ਵੀ ਸਰਕਾਰ ਚਲਾ ਰਹੀ ਹੈ।
ਦੇਖੋ ਜੀ, ਉਹ ਚ ਐਵੇਂ ਆ, ਦੇਖੋ ਪੂਰੇ ਸਭ ਨੂੰ ਪਤਾ ਕਿ ਉਰੇ ਦਾਰੂ ਕੌਣ ਵੇਚਦਾ, ਪੁਲਿਸ ਪ੍ਰਸ਼ਾਸਨ ਨੂੰ ਪਤਾ, ਠੀਕ ਹੈ। ਪਰ ਗੱਲ ਇਹ ਹੈ ਵੀ ਜਿਵੇਂ ਪਿੰਡਾਂ 'ਚ ਕਹਾਵਤ ਆ ਵੀ ਜਿੰਨਾ ਚਿਰ ਇੱਕ ਅੱਧਾ ਕੌਂ ਮਾਰ ਕੇ ਨਹੀਂ ਟੰਗਿਆ ਜਾਂਦਾ, ਓਨਾ ਚਿਰ ਕਹਾਣੀ ਸੂਤ ਨਹੀਂ ਆਉਂਦੀ, ਠੀਕ ਹੈ। ਹੁਣ ਘਟਨਾ ਵਾਪਰ ਗਈ, 19-20 ਮੌਤਾਂ ਹੋ ਗਈਆਂ, ਤਾਂ ਗੱਲ ਕੋਈ ਆ ਗਈ ਸੀਨ ਤੇ ਆ ਗਈ। ਨਹੀਂ ਤਾਂ ਇਹ ਹੈ ਕਿ ਪਹਿਲਾਂ ਤੋਂ ਚੱਲ ਰਹੀ ਹੈ ਬਲੈਕ, ਹੁਣ ਵੀ ਕੰਟੀਨਿਊ ਆ। ਉਹ ਬੰਦਾ ਜਿਹੜਾ ਫੜਿਆ ਉਸ ਦਿਨ ਜਦੋਂ ਕੁੱਟਮਾਰ ਹੋਈ ਆ ਕੱਲ ਪਰਸੋਂ, ਉਹ ਸਰਿਆਮ ਕਹਿੰਦਾ ਵੀ ਮੈਂ ਤਾਂ ਹੁਣ ਸੁੱਟ ਕੇ ਆ ਜਾਂਦਾ ਪੁਲਿਸ ਤੋਂ, ਦੇ ਦਿੰਦਾ ਪੈਸੇ ਮੈਂ, ਉਹ ਸਰਿਆਮ ਗੱਲਾਂ ਕਹਿ ਕੇ ਗਿਆ, ਠੀਕ ਹੈ। ਹੁਣ ਮਤਲਬ ਇਹ ਤਾਂ ਪ੍ਰਬੰਧ ਅੰਦਰ ਇੰਨਾ ਨੁਕਸ ਪਿਆ ਨਾ, ਹੁਣ ਮਤਲਬ ਮੌਤਾਂ ਦਿਨੋਂ ਦਿਨ ਹੋ ਰਹੀਆਂ ਨੇਗੀਆਂ। ਤੁਸੀਂ ਵੀ ਬੇਸ਼ੱਕ ਆਏ ਹੋਗੇ, ਅਸੀਂ ਇਹ ਨਹੀਂ ਕਹਿੰਦੇ, ਪਰ ਇਹ ਤਾਂ ਹੁਣ ਪਰਸੋਂ ਤੋਂ ਮੌਤਾਂ ਹੋਣ ਲੱਗੀਆਂ ਨੇਗੀਆਂ।
ਮੰਤਰੀ ਸਾਹਿਬ, ਇਹ ਜ਼ਿਲ੍ਹੇ ਦੇ ਵਿੱਚ 25 ਤੋਂ ਵੱਧ ਮੌਤਾਂ ਹੋ ਗਈਆਂ, ਕੁਛ ਦਾ ਆਪਾਂ ਨੂੰ ਪਤਾ ਵੀ ਨਹੀਂ ਕੋਈ ਇਹੋ ਜਿਹੇ ਪਿੰਡਾਂ 'ਚ ਕਿਤੇ ਇੱਕ, ਕਿਤੇ ਦੋ, ਜਿੱਥੇ ਜਿੱਥੇ ਇਹ ਸ਼ਰਾਬ ਗਈ ਹੈ। ਇਹ ਜਿਹੜੀ ਹੁਣ ਤੱਕ ਪ੍ਰਸ਼ਾਸਨ ਨੇ ਜਾਂਚ ਪੜਤਾਲ ਕਰੀ ਹੈ ਵੀ ਇਹਨਾਂ ਨੇ ਥੋੜੀ ਜਿਹੀ ਬਣਾਈ ਤੀ, ਤਿਆਰ ਕਰੀ ਤੀ, ਉਸੇ ਨਾਲ ਆਪਣੇ ਟਿੱਬੀ 'ਚ ਆ ਕੇ ਗੁਜਰਾਤ ਜਿੱਥੇ ਜਿੱਥੇ ਆਈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ 3 ਦਿਨਾਂ ਤੋਂ ਸੰਘਰਸ਼ ਹੈ ਇਹ ਜਿਹੜਾ ਚੱਲ ਰਿਹਾ।
ਗੱਲ ਇਹ ਹੈ ਛੋਟੇ ਭਾਈ, ਜੋ ਨੁਕਸਾਨ ਹੋ ਗਿਆ, ਬੰਦਾ ਤਾਂ ਦੇਖੋ ਮੁੜ ਕੇ ਲਿਆਂਦਾ ਨਹੀਂ ਜਾ ਸਕਦਾ।
ਠੀਕ ਹੈ।
ਆਪਾਂ ਤੁਸੀਂ ਅੱਜ 2 ਦਿਨ 4 ਦਿਨ ਭੋਗ ਤੱਕ ਆਪਾਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਓ, ਪਰ ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਸਾਰੀ ਉਮਰ ਦਾ ਹੋ ਗਿਆ।
ਹੋ ਗਿਆ।
ਸਵਾਲ ਇਹ ਹੈ ਵੀ ਸਰਕਾਰਾਂ ਕੋਈ ਉੱਪਰੋਂ ਨਹੀਂ ਉਤਰ ਕੇ ਆਈ ਹੁੰਦੀਆਂ, ਸਰਕਾਰਾਂ ਵੀ ਲੋਕਾਂ ਦੀ ਹੀ ਚੁਣੀ ਹੁੰਦੀਆਂ। ਅਸੀਂ ਵੀ ਜਿਹੜੇ ਸਰਕਾਰਾਂ 'ਚ ਅਸੀਂ ਵੀ
ਮੀਟਿੰਗਾਂ ਕਰਨ ਤੋਂ ਵੀ ਜਾਣੀ ਕਿ ਅੱਜ ਤੱਕ ਜਿਹੜਾ ਮਜ਼ਦੂਰਾਂ ਨਾਲ ਵਾਪਰ ਰਿਹਾ, ਸਰਕਾਰ ਦੀ ਜਿਹੜੀ ਅੱਖ ਹੈ ਮਜ਼ਦੂਰਾਂ ਪ੍ਰਤੀ ਠੀਕ ਨਹੀਂ ਹੈਗੀ। ਇਸ ਕਰਕੇ ਅਸੀਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਵੀ ਆਪਾਂ ਇਹਨਾਂ ਨੂੰ ਵਾਪਸ ਨਹੀਂ ਲਿਆ ਸਕਦੇ।
ਛੋਟੇ ਭਾਈ, ਤੁਸੀਂ ਹੁਣ ਸਮਝ ਲਓ, ਤੁਸੀਂ ਹੁਣ ਜਥੇਬੰਦੀ ਦੀ ਸਿਆਸੀ ਗੱਲ ਨਾ ਕਰੋ। ਮੈਂ
ਨਹੀਂ, ਅਸੀਂ ਸਿਆਸੀ ਗੱਲ ਨਹੀਂ ਕਰਦੇ।
ਅਸੀਂ ਪੋਲਿਟਿਕਸ ਨਹੀਂ ਕਰਨਾ ਜੀ, ਅਸੀਂ ਪੋਲਿਟਿਕਸ ਨਹੀਂ ਕਰਨਾ
ਹੋਈ ਹੈ। ਤੁਸੀਂ ਗੁੱਜਰ ਵਾਲਿਆਂ ਨੂੰ ਪੁੱਛੋ, ਜਿੰਨੇ ਵੀ ਪੀੜਤ ਪਰਿਵਾਰ ਨੇ, ਅਸੀਂ ਉਦੋਂ ਬਾਡੀਆਂ ਉਦੋਂ ਤੱਕ ਉਦੋਂ ਧਰੀਆਂ ਨੇ ਜਦੋਂ ਸਰਕਾਰ ਨੇ ਸਾਰ ਨਹੀਂ ਲਈ।
ਸਮਝ ਲਓ। ਸੁਣ ਲਓ ਇੱਕ ਮਿੰਟ। ਇੱਥੇ ਬੈਠ ਕੇ ਸਿਆਸੀ ਦੂਸ਼ਣਬਾਜ਼ੀ ਕਰਨ ਦਾ ਟਾਈਮ ਨਹੀਂ ਹੈਗਾ। ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ। ਮੈਂ ਜਿਹੜੀ ਗੱਲ ਕਹਿਣਾ ਤੁਸੀਂ ਉਹ ਸਮਝ ਲਓ, ਹੁਣ ਮੈਨੂੰ ਬੋਲਣ ਤੇ ਚੁੱਪ।
ਭੈਣ ਜੀ, ਮੇਰੀ ਬੇਨਤੀ ਸੁਣ ਲਓ ਜੀ।
ਹਾਂਜੀ ਹਾਂਜੀ।
ਤੁਸੀਂ ਸਾਰੇ ਮੇਰੀਆਂ ਮਾਵਾਂ ਭੈਣਾਂ ਵਰਗੇ ਹੋ।
ਹਾਂਜੀ।
ਠੀਕ ਹੈ ਨਾ? ਬੰਦੇ ਦੀ ਜਾਨ ਤੋਂ ਉੱਪਰ ਕੁਝ ਨਹੀਂ ਹੁੰਦਾ ਹੈਗਾ।
ਹਾਂਜੀ।
ਠੀਕ ਹੈ ਨਾ ਜੀ?
ਹਾਂਜੀ।
ਇਹ ਜਿਹੜਾ ਕੋਹੜ ਹੈ, ਜਿਹੜਾ ਨਸ਼ਿਆਂ ਦਾ, ਨਕਲੀ ਸ਼ਰਾਬਾਂ ਦਾ, ਇਹ ਸਾਰਾ ਤਾਂ ਮੁੱਕ ਸਕਦਾ ਹੈ।
ਹਾਂਜੀ।
ਸਰਕਾਰ ਵੱਲੋਂ ਪੂਰੀ ਸਖਤੀ ਹੈ, ਪੁਲਿਸ ਵੱਲੋਂ ਪੂਰੀ ਸਖਤੀ ਹੈ, ਪਰ ਇਹ ਤਾਂ ਮੁੱਕ ਸਕਦਾ ਹੈ।
ਹਾਂਜੀ। ਹਾਂਜੀ।
ਹੁਣ ਅੱਜ ਕੋਈ ਨਸ਼ਾ ਵੇਚਦਾ, ਸਪੋਜ਼ ਕੋਈ ਗਲਤ ਕੰਮ ਕਰਦਾ ਹੈ, ਪਰਚਾ ਪੈ ਗਿਆ ਉਹ ਤੇ, ਫੜ ਕੇ ਪੁਲਿਸ ਨੇ ਅੰਦਰ ਬੰਦ ਕਰਤਾ, ਉਹਨੂੰ ਜ਼ਮਾਨਤ ਦੇ ਕੇ ਛੁਡਾ ਕੇ ਕੌਣ ਲੈ ਕੇ ਆਉਂਦਾ?
ਹਾਂਜੀ। ਹਾਂਜੀ। ਹਾਂਜੀ।
ਆਪਾਂ ਲੋਕ ਹੀ ਲੈ ਕੇ ਆਉਂਦੇ ਆ।
ਹਾਂਜੀ।
ਤੇ ਮੇਰੀ ਮਾਂ, ਮੇਰੀ ਭੈਣੋ, ਇਹ ਕੰਮ ਤਾਂ ਮੁੱਕੂਗਾ ਵੀ ਜਿਹੜੇ ਬੰਦੇ ਇਹੋ ਜਿਹਾ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਸਜ਼ਾ ਤਾਂ ਸਰਕਾਰ ਪਰਚਾ ਤਾਂ ਕਰ ਦੂਗੀ, ਅੰਦਰ ਕਰ ਦੂਗੀ, ਪਰ ਉਹਨਾਂ ਨੂੰ ਕੋਈ ਛੁਡਾ ਕੇ ਜ਼ਮਾਨਤ ਦੇ ਕੇ ਬਾਹਰ ਨਾ ਲੈ ਕੇ ਤਾਂ ਕੰਮ ਮੁੱਕੂਗਾ ਇਹ।
ਹਾਂਜੀ, ਉਹਨੂੰ ਸਜ਼ਾ ਹਾਂਜੀ।
ਅੱਜ ਇਹਨਾਂ ਦੇ ਘਰੇ ਕੁਝ ਹੋ ਗਿਆ, ਉਹਨੂੰ ਮੈਂ ਛੁਡਾ ਲਿਆ, ਮੇਰੇ ਘਰੇ ਕੁਝ ਹੋ ਗਿਆ, ਉਹਨੂੰ ਨਿੱਕਾ ਛੁਡਾ ਲਿਆ, ਇਹਦੇ ਘਰੇ ਕੁਝ ਹੋ ਗਿਆ, ਉਹਨੂੰ ਭੈਣ ਜੀ ਤੁਸੀਂ ਛੁਡਾ ਲਏ।
ਹਾਂਜੀ, ਹਾਂਜੀ।
ਇਹ ਕੰਮ ਥੋੜ੍ਹਾ ਚੱਲੂਗਾ।
ਹਾਂਜੀ, ਹਾਂਜੀ।
ਮੰਤਰੀ ਸਾਹਿਬ, ਅਸੀਂ ਸਰਕਾਰ ਦੇ ਨਾਲ ਹੈ। ਇੱਕ ਮਿੰਟ ਯਾਰ, ਅਸੀਂ
Subscribe to One India channel and never miss an update.